ਲੋਕ ਸਭਾ ਚੁਣਾਵ ਨੇੜੇ ਹਨ, ਵੱਖੋ ਵੱਖ ਪਾਰਟੀਆਂ ਆਪਣੇ ਉਮੀਦਵਾਰ ਖੜ੍ਹੇ ਕਰ ਰਹੀਆਂ ਹਨ, ਉਹਨਾਂ ਦੇ ਸਮਰਥਕ ਆਪਣੇ ਆਪਣੇ ਵਿਚਾਰ ਪ੍ਰਗਟ ਕਰ ਰਹੇ ਨੇ। ਤਾਂ ਸਾਡੇ ਨਾਲ ਜੁੜੇ ਨੇ ਅੱਜ ਡਾਕਟਰ ਪਵਨ ਕੁਮਾਰ ਪਠਾਨੀਆ ਜੀ, ਜੋ ਕਿ ਬੀਜੇਪੀ ਬਠਿੰਡਾ ਦੇ ਜ਼ਿਲ੍ਹੇ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ। ਇਹਨਾਂ ਨੇ ਐਮਸੀ ਦੇ ਚੋਣ ਵੀ ਬੀਜੇਪੀ ਦੀ ਟਿਕਟ ਤੋਂ ਲੜੀ ਹੈ। ਤਾਂ ਲੋਕ ਸਭਾ ਦੇ ਚੋਣਾਂ ਬਾਰੇ ਅੱਜ ਉਹਨਾਂ ਦੇ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਨੇ ਸਾਡੀ ਦੇਸ਼ ਦੀ ਜਨਤਾ ਨੂੰ ਡਾਕਟਰ ਪਵਨ ਕੁਮਾਰ ਪਠਾਨੀਆ ਜੀ?
ਅੱਜ ਮੈਂ ਲੋਕ ਸਭਾ ਦੇ ਜਿਹੜੇ ਕਿ ਦੋ ਹਜ਼ਾਰ ਚੌਵੀ ਦੇ ਚੁਣਾਵ ਹੈ, ਉਹਨਾਂ ਦੇ ਵਿਸ਼ੇ 'ਚ ਮੈਂ ਜਨਤਾ ਨੂੰ ਕੁਛ ਆਪਣੇ ਵਿਚਾਰ ਸਾਂਝਾ ਕਰਨਾ ਚਾਹੁੰਦਾ। ਸਭ ਤੋਂ ਪਹਿਲੇ ਤਾਂ ਆਪਾਂ ਇਹ ਦੇਖਣਾ ਕਿ ਅਸੀਂ ਕਿਹਨਾਂ ਮੁੱਦਿਆਂ 'ਤੇ ਆਪਾਂ ਜਿਹੜੀਆਂ ਕੋਈ ਪਾਰਟੀਆਂ ਹੈਗੀਆਂ ਆਪਣੇ ਉਮੀਦਵਾਰ ਖੜ੍ਹਾ ਕਰ ਰਹੇ ਹੈ, ਉਹਨਾਂ ਨੂੰ ਆਪਾਂ ਵੋਟ ਦੇਣਾ ਹੈਗਾ। ਮੇਰੇ ਅਨੁਸਾਰ ਪੰਜ ਮੁੱਦੇ ਮੇਨ ਹੋਣੇ ਚਾਹੀਦੇ ਹੈ, ਜਿਸ 'ਚ ਪਹਿਲਾ ਮੁੱਦਾ ਹੈਗਾ ਸਿਹਤ ਦਾ। ਜੇ ਸਾਡੀ ਸਿਹਤ ਅੱਛੀ ਹੋਊਗੀ, ਸਾਡਾ ਸਵਾਸਥ ਅੱਛਾ ਹੋਊਗਾ, ਤਾਂ ਹੀ ਆਪਾਂ ਕੋਈ ਵੀ ਕੰਮ ਸਹੀ ਤਰੀਕੇ ਨਾਲ ਕਰ ਸਕਦੇ ਹਾਂ। ਉਸ ਦੇ ਨਾਲ ਸੁਰੱਖਿਆ, ਦੇਸ਼ 'ਚ ਜੇ ਆਪਾਂ ਸੁਰੱਖਿਅਤ ਰਵਾਂਗੇ, ਘਰ 'ਚ ਆਪਾਂ ਸੁਰੱਖਿਅਤ ਰਵਾਂਗੇ, ਮੁਹੱਲੇ 'ਚ ਆਪਾਂ ਸੁਰੱਖਿਅਤ ਰਵਾਂਗੇ, ਤਾਂ ਆਪਾਂ ਵੋਟ ਵੀ ਦੇ ਸਕਾਂਗੇ ਅਤੇ ਜਿਹੜੇ ਸਾਡੇ ਕੰਮ ਧੰਦੇ ਜਾਂ ਰੁਜ਼ਗਾਰ ਹੈ ਉਹ ਆਪਾਂ ਕਰ ਸਕਾਂਗੇ। ਤੀਜਾ ਹੈਗਾ ਸਿੱਖਿਆ। ਜੇ ਆਪਣੀ ਅੱਛੀ ਸਿੱਖਿਆ ਹੋਊਗੀ ਤਾਂ ਆਪਾਂ ਪੜ੍ਹ ਲਿਖ ਕੇ ਸੋਹਣੇ ਰੁਜ਼ਗਾਰ ਪੈਦਾ ਕਰ ਸਕਦੇ ਹਾਂ, ਲੋਕਾਂ ਨੂੰ ਸਮਝਾ ਸਕਦੇ ਹਾਂ ਅਤੇ ਦੇਸ਼ ਦੀ ਤਰੱਕੀ ਕਰ ਸਕਦੇ ਹੈਗੇ ਹਾਂ। ਉਸ ਦੇ ਨਾਲ ਆਪਣਾ ਹੈਗਾ ਰੁਜ਼ਗਾਰ। ਲੋਕਾਂ ਨੂੰ ਜੇ ਰੁਜ਼ਗਾਰ ਸਹੀ ਮਿਲਦਾ ਰਹੇ, ਕਿਉਂਕਿ ਹਰ ਖੇਤਰ 'ਚ ਆਪਾਂ ਸਰਕਾਰੀ ਨੌਕਰੀਆਂ ਦੇ ਨਹੀਂ ਸਕਦੇ ਹੈ, ਅਤੇ ਜੇ ਅੱਛੀ ਸਿਹਤ ਹੋਵੇ, ਅੱਛੀ ਸੁਰੱਖਿਆ ਹੋਵੇ, ਅੱਛੇ ਸਵਾਸਥ ਹੋਵੇ, ਅੱਛੀ ਸਿੱਖਿਆ ਹੋਵੇ, ਤਾਂ ਆਪਾਂ ਖੁਦ ਵੀ ਅੱਛਾ ਰੁਜ਼ਗਾਰ ਪੈਦਾ ਕਰ ਸਕਦੇ ਹਾਂ ਅਤੇ ਦੇਸ਼ ਨੂੰ ਤਰੱਕੀ ਦੀ ਰਾਹ 'ਤੇ ਲਿਜਾ ਸਕਦੇ ਹੈਗੇ ਹਾਂ। ਉਸ ਦੇ ਨਾਲ ਜਿਹੜਾ ਇੱਕ ਮੁੱਦਾ ਹੈਗਾ ਉਹ ਹੈਗਾ ਮਹਿੰਗਾਈ ਦਾ। ਆਪਾਂ ਨੂੰ ਮਹਿੰਗਾਈ ਦੇ ਵਿੱਚ ਵੀ ਕੰਟਰੋਲ ਰੱਖਣਾ ਪਊਗਾ। ਜਿਹੜੀ ਆਪਣੀ ਕਾਨੂੰਨ ਵਿਵਸਥਾ ਹੈ ਜਾਂ ਆਪਣੀ ਸੰਸਥਾ, ਜੋ ਵੀ ਆਪਣੇ ਸੰਸਥਾ ਇਸ ਤਰ੍ਹਾਂ ਆਪਾਂ ਬਣਾਈਏ ਕਿ ਆਪਾਂ ਲੋਕਾਂ ਨੂੰ ਮਹਿੰਗਾਈ ਦੇ ਮੁੱਦੇ 'ਤੇ ਵੀ ਇਸ ਗੱਲ ਨੂੰ ਆਪਾਂ ਧਿਆਨ ਦੇਈਏ, ਤਾਂ ਕਿ ਲੋਕ ਜਿਹੜੀ ਮਹਿੰਗਾਈ ਦੇ ਤਰਸਤ ਹੁੰਦੇ ਆ, ਜਿਹੜੇ ਗਰੀਬ ਜਨਤਾ ਹੈਗੀ ਹੈ, ਉਹ ਵੀ ਆਪਣਾ ਸਹੀ ਤਰੀਕੇ ਨਾਲ ਘਰ ਬਾਰ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ।
ਡਾਕਟਰ ਸਾਹਿਬ, ਇਹ ਤਾਂ ਸਮਾਜਿਕ ਮੁੱਦੇ ਹੋ ਗਏ, ਲੋਕ ਸਭਾ ਦੇ ਚੋਣਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੈਗੇ ਆ, ਉਹ ਇਹਨਾਂ ਮੁੱਦੇ 'ਤੇ ਹੀ ਲੜੇ ਜਾਂਦੇ ਹੈਗੇ ਆ, ਕਿਉਂਕਿ ਆਪਾਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਅੱਛੀ ਸਿਹਤ ਹੋਵੇ, ਅੱਛੀ ਸਿੱਖਿਆ ਹੋਵੇ ਅਤੇ ਹਰ ਬੰਦੇ ਨੂੰ ਰੋਜ਼ਗਾਰ ਮਿਲੇ। ਸੁਰੱਖਿਆ ਦੀ ਗਰੰਟੀ ਜਿਹੜੀ ਹੈਗੀ ਹੈ, ਉਹ ਬਹੁਤ ਮਹੱਤਵਪੂਰਨ ਹੈਗੀ ਹੈ।
ਡਾਕਟਰ ਸਾਹਿਬ, ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਕੈਂਡੀਡੇਟ ਖੜ੍ਹੇ ਹੈ, ਲੋਕ ਉਹਨਾਂ ਦੇ ਮਗਰ ਪੈਂਦੇ ਨੇ, ਕੋਈ ਗੱਲ ਸੁਣ ਕੇ ਰਾਜੀ ਨਹੀਂ, ਤਾਂ ਉਹਨਾਂ ਬਾਰੇ ਕੀ ਕਹੋਗੇ ਤੁਸੀਂ? ਕਈ ਥਾਂ 'ਤੇ ਕੁੱਟਮਾਰ ਵੀ ਹੋਈ ਹੈ।
ਦੇਖੋ, ਇਸ ਤਰ੍ਹਾਂ ਹੈ ਵੀ ਜਿਸ ਤਰ੍ਹਾਂ ਦੀ ਤਰੱਕੀ ਦਸ ਸਾਲਾਂ 'ਚ ਹੋਈ ਹੈ, ਉਹ ਤੁਸੀਂ ਤੁਹਾਡੇ ਸਾਹਮਣੇ ਹੈਗੀ ਹੈ। ਅੱਜ ਆਪਣੇ ਹਾਂ, ਦੇਸ਼ ਦੇ ਹਰ ਕੋਨੇ ਨਾਲ ਆਪਾਂ ਸੜਕਾਂ ਰਾਹੀਂ ਜੁੜ ਚੁੱਕੇ ਹੈਗੇ ਹਾਂ। ਤੁਸੀਂ ਦੇਖਿਆ ਹੀ ਹੈ ਕਿ ਜਿਹੜਾ ਰਸਤਾ ਸਾਨੂੰ ਛੇ ਛੇ ਘੰਟੇ, ਅੱਠ ਅੱਠ ਘੰਟੇ ਲੱਗਦੇ ਸੀ, ਅੱਜ ਆਪਾਂ ਘੰਟੇ ਦੋ ਘੰਟੇ 'ਚ ਆਪਾਂ ਟਰੈਵਲ ਕਰਕੇ ਪਹੁੰਚਦੇ ਹੈਗੇ ਹਾਂ। ਉਸ ਦੇ ਨਾਲ ਦੇਸ਼ ਨੇ ਉਹ ਤਰੱਕੀ ਵੀ ਕੀਤੀ ਹੈਗੀ ਹੈ। ਜਗ੍ਹਾ ਜਗ੍ਹਾ ਏਮਸ ਮੈਡੀਕਲ ਸੁਵਿਧਾ ਖੁੱਲ੍ਹੀਆਂ ਹੈਗੀਆਂ, ਏਮਸ ਹਸਪਤਾਲ ਖੁੱਲ੍ਹੇ ਹੈਗੇ ਹੈ, ਕਈ ਯੂਨੀਵਰਸਿਟੀਆਂ ਖੁੱਲ੍ਹੀਆਂ ਹੈਗੀਆਂ, ਰੋਜ਼ਗਾਰ ਲੋਕਾਂ ਨੂੰ ਜਿਹੜੇ ਹੈਗੇ ਹੈ ਮਿਲੇ ਹੈਗੇ ਹੈ। ਅਤੇ ਮੈਂ ਕਹਿੰਦਾ ਵੀ ਮੈਨੂੰ ਜਿੱਥੇ ਤੱਕ ਮੇਰਾ ਆਪਣਾ ਅਨੁਭਵ ਹੈਗਾ, ਕੋਈ ਇਸ ਤਰ੍ਹਾਂ ਦੀ ਅਜੇ ਘਟਨਾ ਨਜ਼ਰ ਨਹੀਂ ਆਈ ਹੈ ਜਿੱਥੇ ਆਪਾਂ ਲੱਗਿਆ ਹੋਵੇ ਕਿ ਲੋਕਾਂ ਨਾਲ ਇਸ ਤਰ੍ਹਾਂ ਹੋਵੇ। ਬਾਕੀ ਇਹ ਹਰ ਪਾਰਟੀ ਨਾਲ ਇਸ ਤਰ੍ਹਾਂ ਹੁੰਦਾ ਹੈ, ਕੁਛ ਲੋਕ ਨਾਰਾਜ਼ ਵੀ ਰਹਿੰਦੇ ਹੈਗੇ ਹੈ, ਪਰ ਆਪਣਾ ਇਹੀ ਮਕਸਦ ਰਹਿੰਦਾ ਵੀ ਆਪਾਂ ਲੋਕਾਂ ਨੂੰ ਜਿਹੜਾ ਹੈਗਾ ਨਾਲ ਲੈ ਕੇ ਚੱਲੀਏ। ਸਾਡਾ ਜਿਹੜਾ ਮੋਦੀ ਦਾ ਨਾਅਰਾ ਹੈਗਾ ਵੀ ਸਬਕਾ ਵਿਕਾਸ, ਸਬਕਾ ਸਾਥ, ਸਬਕਾ ਵਿਕਾਸ।
ਭਾਰਤ ਦੇ ਪ੍ਰਧਾਨ ਮੰਤਰੀ, ਤੁਸੀਂ ਅੱਗੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਦੇਖੋ, ਜਿਸ ਤਰ੍ਹਾਂ ਦੇ ਆਪਣੇ ਪ੍ਰਧਾਨ ਮੰਤਰੀ ਆਦਰਨੀ ਨਰਿੰਦਰ ਮੋਦੀ ਜੀ ਕੰਮ ਕਰ ਰਹੇ ਹੈ, ਉਹ ਸਾਰਿਆਂ ਦੇ ਸਾਹਮਣੇ ਹੀ ਸਰਬ ਅੱਜ ਦੇਸ਼ ਦਾ ਨਾਮ ਜਿਹੜਾ ਹੈਗਾ ਉਹ ਦੁਨੀਆ 'ਚ ਹਰ ਜਗ੍ਹਾ ਮਹਾਨ ਬਣਿਆ ਹੈਗਾ। ਦੇਸ਼ ਦੇ ਲੋਕ, ਦੇਸ਼ ਵਿਦੇਸ਼ 'ਚ ਲੋਕ ਦੇ ਭਾਰਤ ਦਾ ਨਾਮ ਦੀ ਅੱਜ ਪਛਾਣ ਹੈਗੀ ਹੈ ਅਤੇ ਆਪਾਂ ਨੂੰ ਅੱਜ ਹਰ ਵਿਦੇਸ਼ 'ਚ ਵੀ ਦੇਖਦੇ ਹਾਂ ਕਿ ਜਿਸ ਤਰ੍ਹਾਂ ਦੀ ਭਾਰਤ ਨੇ ਤਰੱਕੀ ਕੀਤੀ ਹੈਗੀ ਹੈ।
ਡਾਕਟਰ ਸਾਹਿਬ, ਗੱਲ ਕਰੀਏ ਬਠਿੰਡਾ ਸੀਟ ਦੀ, ਦੂਜੀ ਪਾਰਟੀ ਨੇ ਆਪਣੇ ਕੈਂਡੀਡੇਟ ਦਾ ਐਲਾਨ ਕਰਤਾ, ਤੁਹਾਡੀ ਪਾਰਟੀ ਕਿਉਂ ਨਹੀਂ ਕਰ ਰਹੀ ਹੈ?
ਸਾਡੀ ਪਾਰਟੀ ਵੱਲੋਂ ਲਗਭਗ ਉਮੀਦਵਾਰ ਦਾ ਨਾਮ ਤਿਆਰ ਹੋ ਚੁੱਕਿਆ ਹੈਗਾ ਅਤੇ ਕੁਛ ਹੀ ਦਿਨਾਂ 'ਚ ਆਪਾਂ ਉਮੀਦਵਾਰ ਦਾ ਨਾਮ ਸਭ ਦੇ ਸਾਹਮਣੇ ਕਰ ਦਾਂਗੇ।
ਬਠਿੰਡਾ ਸੀਟ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਬਠਿੰਡਾ ਸੀਟ ਜਿਹੜੀ ਹੈਗੀ ਹੈ ਉਹ ਬੀ ਜੇ ਪੀ ਦਾ ਗੜ੍ਹ ਹੈਗਾ ਬਠਿੰਡਾ 'ਚ, ਅਤੇ ਆਪਾਂ ਇਸ ਸੀਟ ਨੂੰ ਕਾਫੀ ਮ ਮਤਾਂ ਨਾਲ ਜਿੱਤਾਂਗੇ।
Thank you doctor ਸਾਹਿਬ ਸਾਡੇ ਨਾਲ ਗੱਲ ਕਰਨ ਲਈ।
Thank you, ਧੰਨਵਾਦ।